ਉਹ ਹੀ ਹਾਲਾਤ ਹੁਣ ਅਸੀਂ ਸੋਚ ਰਹੇ ਹਾਂ ਕਿ ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ ਵਾਲੇ ਸਾਡੇ ਬਣ ਰਹੇ ਨੇ, ਪਰ ਇੱਕ ਬਦਲਾ ਲੈਣਾ ਚਾਹੀਦਾ ਤਾਂ ਜੋ ਇਹ ਰੋਜ਼-ਰੋਜ਼ ਦਾ ਜਿਹੜਾ ਹੈ ਨਾ ਇਹ ਝਗੜਾ, ਇਹ ਇੱਧਰ ਮਾਰਦੇ ਤੋਂ ਚਾਰ ਉੱਧਰ ਮਾਰਤੇ ਤੋਂ ਇਹ ਖਤਮ ਹੋ ਜਾਏ, ਪੱਕੀ ਤੌਰ ਤੇ ਖਤਮ ਹੋ ਜਾਏ।
ਹਾਂ, ਸਹੀ ਗੱਲ।
ਸਾਡੇ ਇਸ ਵਕਤ ਘਰ ਵਿੱਚ ਰੋਟੀਆਂ ਤੇ ਸਬਜ਼ੀ ਤਿਆਰ ਹੋ ਚੁੱਕੀ ਹੈ ਲਗਭਗ, ਕਿਉਂਕਿ ਸਾਨੂੰ ਪਤਾ ਵੀ ਸ਼ਾਮ ਦੇ ਟਾਈਮ ਤੋਂ ਪਹਿਲੇ ਪਹਿਲੇ ਖਾ ਲਈਏ, ਕੀ ਪਤਾ ਕਦੋਂ ਪੈਣਾ ਪਏ, ਅਚਨਚੇਤ ਸਾਨੂੰ ਪੈਣਾ। ਅਚਾਨਕ ਹੀ ਮਤਲਬ ਵੀ ਇੱਕ ਦੋ ਦਿਨਾਂ ਦੇ ਵਿੱਚ ਹੀ ਫੌਜਾਂ ਆਉਣੀਆਂ ਸ਼ੁਰੂ ਹੋਈਆਂ ਸਨ। ਸ਼ਾਮ ਨੂੰ ਮੈਂ ਜਦੋਂ ਘਰ ਆਇਆ ਤਾਂ ਜੇ ਪਿੰਡ ਨਹੀਂ ਪਹੁੰਚਾ ਸੀ ਕਿ ਫਾਇਰ ਹੋ ਗਿਆ। ਸਾਰੇ ਹੀ ਲੋਕ ਜਿਵੇਂ ਜਿਵੇਂ ਫਾਇਰ ਵੱਧਦੇ ਗਏ, ਉਹ ਜਿਵੇਂ ਕੋਈ ਜਿੱਥੇ ਕੋਈ ਖੜਾ ਸੀ ਉਵੇਂ ਛੱਡ ਕੇ ਭੱਜ ਗਿਆ। ਇੱਕ ਸੂਈ ਨਹੀਂ ਚੱਕੀ ਜੀ, ਸਿਰਫ ਮੌਤ ਦਾ ਹੀ ਡਰ ਸੀ ਵੀ ਇੱਧਰੋਂ ਸਾਨੂੰ ਘੇਰੇ ਵਿੱਚ ਨਾ ਆ ਜਾਈਏ, ਮੌਤ ਤੋਂ ਡਰ ਘੇਰੇ ਦਾ ਸੀ, ਤਾਂ ਜੋ ਜਿਵੇਂ ਜਿੱਥੇ ਕੋਈ ਖੜਾ ਸੀ ਉਵੇਂ ਉਵੇਂ ਹੀ ਭੱਜ ਗਿਆ ਬਾਹਰ।
ਆ ਪਿੰਡ PakkaChisti ਦੇ ਰਹਿਣ ਵਾਲੇ ਸਰਦਾਰ ਗੁਰਬਚਨ ਸਿੰਘ ਸਾਡੇ ਨਾਲ ਹੈਗੇ। ਪੈਂਹਠ ਅਤੇ ਇਕਹੱਤਰ ਦੀਆਂ ਜਿਹੜੀਆਂ ਜੰਗ ਉਹਨਾਂ ਨੇ ਆਪਣੇ ਅੱਖੀ ਵੇਖੀਆਂ ਹੈਗੀਆਂ, ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿਵੇਂ ਸੀ ਉਦੋਂ ਜਿਹੜਾ ਪੈਂਹਠ ਦੀ ਜਦੋਂ ਜੰਗ ਹੋਈ, ਇਕਹੱਤਰ ਦੀ ਤੁਸੀਂ ਅੱਖੀ ਦੇਖੀ ਹੈ?
ਪੈਂਹਠ, ਹਾਂਜੀ, ਪੈਂਹਠ ਦੇ ਜੰਗ ਦੇ ਵਿੱਚ ਜਦੋਂ ਜੰਗ ਲੱਗੀ ਹੈ, ਲਗਭਗ ਸਤੰਬਰ ਦੇ ਵਿੱਚ ਲੱਗੀ ਸੀ, ਤੇ ਅਚਾਨਕ ਹੀ ਮਤਲਬ ਵੀ ਇੱਕ ਦੋ ਦਿਨਾਂ ਦੇ ਵਿੱਚ ਹੀ ਫੌਜਾਂ ਆਉਣੀਆਂ ਸ਼ੁਰੂ ਹੋਈਆਂ ਸਨ। ਅਜੇ ਇੱਥੇ ਨਹੀਂ ਆਏ ਸੀ Fazilka. ਉਦੋਂ ਮੈਂ ਟ੍ਰੇਨ 'ਤੇ ਜੋ ਗੱਡੀ ਸੀ ਨਾ, ਉਹਦੇ ਉੱਤੋਂ ਆਰਮੀ ਉਤਰ ਰਹੀ ਸੀ। ਸ਼ਾਮ ਨੂੰ ਮੈਂ ਜਦੋਂ ਘਰ ਆਇਆ ਤਾਂ ਜੇ ਪਿੰਡ ਨਹੀਂ ਪਹੁੰਚਾ ਸੀ ਕਿ ਫਾਇਰ ਹੋ ਗਿਆ।
ਹੂੰ।
ਸਾਈਕਲ ਮੇਰੇ ਕੋਲ ਸੀ, ਸਾਈਕਲ ਪਿੰਡ ਦੇ ਬਾਹਰ ਛੱਡ ਕੇ, ਅਸੀਂ ਥੋੜ੍ਹੇ ਅੱਗੇ ਰਹਿੰਦੇ ਸੀ ਉਹ ਅਗਲੇ ਪਿੰਡ 'ਚ, ਤੇ ਉਵੇਂ ਹੀ ਬਾਹਰ ਨਿਕਲ ਪਏ, ਪਿੱਛੇ ਭੱਜ ਗਏ।
ਅੱਛਾ। ਅੱਛਾ।
ਸਾਰੇ ਹੀ ਲੋਕ ਜਿਵੇਂ ਜਿਵੇਂ ਫਾਇਰ ਵੱਧਦੇ ਗਏ, ਉਹ ਜਿਵੇਂ ਕੋਈ ਜਿੱਥੇ ਕੋਈ ਖੜਾ ਸੀ ਉਵੇਂ ਛੱਡ ਕੇ ਭੱਜ ਗਿਆ। ਤੇ ਇਸ ਤਰ੍ਹਾਂ ਕਰਕੇ ਨਾ ਬੁਰੇ ਹਾਲਾਤ ਹੋਏ ਸਨ ਸਾਡੇ, ਬਹੁਤ ਬਹੁਤ ਭੈੜੇ ਹੋਏ ਸੀ ਕਿ ਇੱਧਰੋਂ ਮੌਤ ਦਾ ਡਰ ਹੈ ਤੇ ਘਰ ਛੱਡ ਛੱਡਣਾ ਬੜਾ ਔਖਾ ਸੀ।
ਘਰ ਛੱਡਣਾ ਬੜਾ ਮਾੜਾ ਦੌਰ ਸੀ ਕਹਿੰਦੇ ਉਸ ਵੇਲੇ ਜਦੋਂ।
ਹਾਂਜੀ ਹਾਂਜੀ। ਇਤਨਾ ਮਾੜਾ ਦੌਰ ਕਿ ਸਾਡਾ ਜਿਹੜਾ ਨਾ ਪੁੱਛ ਹੀ ਨਹੀਂ ਸਕਦੇ ਨੇ। ਗਰਮੀਆਂ ਦਿਨ ਸਨ, ਜੁੱਤੀਆਂ ਰਸਤੇ ਦੇ ਵਿੱਚ ਉਤਰ ਗਈਆਂ ਸਨ ਤੇ ਰੇਤੇ ਦੇ ਵਿੱਚ ਗਰਮ ਪੈ ਰੇਤੇ ਤੁਰਨਾ ਬੜਾ ਔਖਾ, ਨੰਗੀ ਪੈਰੀ ਤੁਰਨਾ, ਬੱਚਿਆਂ ਨੂੰ ਸੰਭਾਲ ਕੇ ਲਿਜਾਣਾ, ਕੋਈ ਸਮਾਨ ਕੱਢਿਆ ਨਹੀਂ, ਜਿਵੇਂ ਪਿਆ ਸੀ ਘਰ ਵਿੱਚ ਵੜੇ ਨਹੀਂ ਗਏ ਸੀ ਤਾਂ ਵਾਪਸ ਭੱਜ ਗਏ, ਦੌੜ ਗਏ ਸੀ।
ਨੁਕਸਾਨ ਵੀ ਕਿ ਬੜਾ ਹੋਇਆ, ਸਮਾਨ ਦਾ ਵੀ ਹੋਇਆ, ਲੋਕਾਂ ਦਾ ਜਿਹੜਾ ਰਹਿ ਗਿਆ ਸੀਗਾ ਬਾਅਦ ਚ।
ਸਾਰਾ ਸਾਰਾ ਦਾ ਸਾਰਾ, ਕਿਸੇ ਨੇ ਵੀ ਇੱਕ ਸੂਈ ਨਹੀਂ ਚੱਕੀ ਜੀ, ਸਿਰਫ ਮੌਤ ਦਾ ਹੀ ਡਰ ਸੀ ਵੀ ਇੱਧਰੋਂ ਸਾਨੂੰ ਘੇਰੇ ਵਿੱਚ ਨਾ ਆ ਜਾਈਏ, ਮੌਤ ਤੋਂ ਡਰ ਘੇਰੇ ਦਾ ਸੀ, ਤਾਂ ਜੋ ਜਿਵੇਂ ਜਿੱਥੇ ਕੋਈ ਖੜਾ ਸੀ ਉਵੇਂ ਉਵੇਂ ਭੱਜ ਗਿਆ ਬਾਹਰ। ਹਾਂਜੀ।
ਅੱਜ ਵੀ ਹਾਲਾਤ ਜਿਹੜੇ ਬਣੇ ਹੋਏ ਆ, ਭਾਰਤ ਪਾਕਿਸਤਾਨ ਦਾ ਜਿਹੜਾ ਤਣਾਅ ਬਣਿਆ ਹੋਇਆ ਹੈ, ਜਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਪਹਿਲਗਾਮ ਦੇ ਵਿੱਚ ਛੱਬੀ ਲੋਕ ਜਿਹੜੇ ਮਾਰ ਦਿੱਤੇ ਗਏ।
ਹਾਂਜੀ, ਜੋ ਪਹਿਲਗਾਮ ਵਿੱਚ ਹੋਇਆ ਨਾ, ਬਹੁਤ ਮਾੜਾ ਹੋਇਆ ਹੈ। ਸੈਰ ਕਰਨ ਵਾਲਿਆਂ ਨੂੰ ਇੱਕਦਮ ਭੁੰਨ ਦੇਣਾ, ਗੋਲੀਆਂ ਮਾਰਨ ਕੇ, ਤੇ ਕਿਤਨਾ ਮਾੜਾ ਹੈ। ਇਸ ਉਹ ਹਾਲਾਤ ਹੁਣ ਅਸੀਂ ਸੋਚ ਰਹੇ ਹਾਂ ਕਿ ਉੱਨੀ ਸੌ ਪੈਂਹਠ ਉੱਨੀ ਸੌ ਇਕਹੱਤਰ ਵਾਲੇ ਸਾਡੇ ਬਣ ਰਹੇ ਨੇ। ਅੱਜ ਸਾਡੇ ਇਸ ਵਕਤ ਘਰ ਵਿੱਚ ਰੋਟੀਆਂ ਤੇ ਸਬਜ਼ੀ ਤਿਆਰ ਹੋ ਚੁੱਕੀ ਹੈ ਲਗਭਗ, ਕਿਉਂਕਿ ਸਾਨੂੰ ਪਤਾ ਵੀ ਸ਼ਾਮ ਦੇ ਟਾਈਮ ਤੋਂ ਪਹਿਲੇ ਪਹਿਲੇ ਖਾ ਲਈਏ, ਕੀ ਪਤਾ ਕਦੋਂ ਪੈਣਾ ਪਏ, ਅਚਨਚੇਤ ਸਾਨੂੰ ਪੈਣਾ। ਕਈ ਵਾਰੀ ਅਸੀਂ ਭੱਜੇ ਹਾਂ, ਕਈ ਵਾਰ ਜੰਗ ਨਹੀਂ ਲੱਗੀ ਤੇ ਫਿਰ ਵੀ ਦੋ ਹਜ਼ਾਰ ਇੱਕ ਦੇ ਵਿੱਚ ਵੀ, ਉਸ ਤੋਂ ਪਹਿਲੇ ਜਦੋਂ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਸੀ, ਉਦੋਂ ਵੀ ਇੱਥੇ ਫੌਜਾਂ ਲੱਗੀਆਂ ਸਨ, ਉਦੋਂ ਵੀ ਸਾਨੂੰ ਰਾਤ ਇੱਥੋਂ ਭੱਜਣਾ ਪਿਆ ਸੀ। ਇੱਕਦਮ ਪਤਾ ਜਦੋਂ ਫੌਜ ਲੱਗਦੀ ਹੈ ਫਿਰ ਸਾਨੂੰ ਤਾਂ ਇਹੀ ਹੁੰਦਾ ਕਿ ਅਸੀਂ ਛੇਤੀ ਛੇਤੀ ਨਿਕਲੀਏ ਤਾਂ ਜੋ ਇਸ ਲੜਾਈ ਤੋਂ ਬਚ ਜਾਈਏ। ਹਾਂਜੀ।
ਪਰ ਲੋਕ ਬੜੇ ਤੁਸੀਂ ਦਲੇਰ ਹੋ, ਹਿੰਮਤ ਵਾਲੇ ਹੋ ਕਿ ਫੇਰ ਜਿਹੜਾ ਹੈਗਾ ਇੱਕ ਪਾਸੇ ਜਿਹੜਾ ਮੌਤ ਦਾ ਡਰ ਹੁੰਦਾ ਹੈਗਾ ਕਿ ਗੋਲੀ ਪਤਾ ਨਹੀਂ ਕਿਸ ਵੇਲੇ ਆ ਜੇ, ਤੇ ਦੂਜੇ ਤੁਸੀਂ ਹੈਗਾ ਜਿਹੜਾ ਬਾਰਡਰ ਤੇ ਰਹਿੰਦੇ ਹੋ, ਬੜੀ ਹਿੰਮਤ ਵਾਲੀ ਗੱਲ ਹੈ।
ਦੇਖੋ ਜੀ, ਉਹ ਦਲੇਰੀ ਤੇ ਆਪਣੀ ਥਾਂ ਤੇ ਹੈ, ਪਰ ਜਿਹੜੀ ਦਲੇਰੀ ਕਰਕੇ ਤਾਂ ਅਸੀਂ ਇੱਥੇ ਬੈਠੇ ਹਾਂ। ਫੌਜ ਦੇ ਵਿੱਚ ਜਦੋਂ ਫੌਜ ਹੁੰਦੀ ਹੈ ਨਾ, ਤੇ ਇੱਕ ਵਾਰੀ ਬੱਚੇ ਵਾਪਸ ਜਾਣ ਤੋਂ ਬਾਅਦ ਅਸੀਂ ਫਿਰ ਇੱਥੇ ਲਗਭਗ ਆ ਜਾਈਦਾ ਤਾਂ ਜੋ ਕੰਮ ਨੂੰ ਆਪਦੇ ਪਸ਼ੂਆਂ ਨੂੰ ਸੰਭਾਲ ਸਕੀਏ, ਖੇਤੀ ਨੂੰ ਸੰਭਾਲ ਸਕੀਏ। ਪਰ ਜੋ ਸ਼ੈਲਿੰਗ ਹੋਣੀ ਹੈ, ਬੰਬ ਫਟਣਾ ਹੈ, ਉਸਨੇ ਦਲੇਰੀ ਨਹੀਂ ਵੇਖਣੀ, ਉਹਨੇ ਬਸ ਵੇਖਣਾ ਵੀ ਜਦੋਂ ਲੱਗ ਗਿਆ ਤਾਂ ਫਿਰ ਬੰਦਾ ਖਤਮ ਹੈ। ਇਸ ਵਾਸਤੇ ਥੋੜ੍ਹਾ ਡਰ ਰਹਿੰਦਾ, ਅਸੀਂ ਫਿਰ ਕੋਸ਼ਿਸ਼ ਕਰੀਦੀ ਹੈ ਕਿ ਪਿੱਛੇ ਭੱਜ ਜਾਈਏ, ਪਿੱਛੇ ਛੱਡ ਜਾਈਏ ਘਰ ਬਾਰ ਛੱਡ।
ਪਾਕਿਸਤਾਨ ਹੀ ਸ਼ਰਾਰਤ ਕਰਦਾ ਆਇਆ ਹਰ ਵਾਰੀ ਜਿਹੜਾ ਜਿਸ ਤਰ੍ਹਾਂ ਦੀ ਜਦੋਂ ਆਉਂਦੀ ਹੈ, ਜਿਹੜੇ ਜੰਗ ਦੇ ਜਿਹੜੇ ਕਾਰਨ ਬਣੇ, ਕਹਿੰਦੇ ਹੈਗੇ ਕਿ ਪਹਿਲ ਜਿਹੜੀ ਉਹਨਾਂ ਵੱਲੋਂ ਕੀਤੀ।
ਦੇਖੋ, ਉੱਨੀ ਸੌ ਉੱਨੀ ਸੌ ਪੈਂਹਠ ਦੇ ਵਿੱਚ ਵੀ ਸ਼ਰਾਰਤ ਉਹਨੇ ਕੀ ਕਰੀ ਸੀ, ਕਸ਼ਮੀਰ ਦਾ ਮਸਲਾ ਸੀ, ਅਤੇ ਇੱਥੋਂ ਬੇਸ਼ੱਕ ਇੱਥੋਂ ਵੀ ਕਰਿਆ। ਉੱਨੀ ਸੌ ਇਕਹੱਤਰ ਦੇ ਵਿੱਚ ਵੀ ਇਹੀ ਹਾਲ ਹੋਏ ਸੀ, ਅਤੇ ਜੋ ਦੋ ਹਜ਼ਾਰ ਇੱਕ ਦੇ ਵਿੱਚ ਵੀ ਉਹ ਪਾਰਲੀਮੈਂਟ ਦਾ ਵਿੱਚ ਹੋਇਆ ਸੀ ਅਟੈਕ। ਤਾਂ ਇਸ ਕਰ ਕਰਕੇ ਕੁੱਲ ਮਿਲਾ ਕੇ ਪਾਕਿਸਤਾਨ ਸ਼ਰਾਰਤ ਕਰਦਾ ਹੈ, ਪਿੱਛੇ ਫਿਰ ਪਾਕ ਹਿੰਦੁਸਤਾਨ ਆਪਦਾ ਡਿਫੈਂਸ ਤਾਂ ਕਰਦਾ ਹੀ ਹੈ ਜੀ।
ਅੱਜ ਕੀ ਹਾਲਾਤ ਹੈ PakkaChisti ਦੇ? ਲੋਕ ਜਿਹੜੇ ਹੈਗੇ, ਜਿਵੇਂ ਤੁਸੀਂ ਕਹਿੰਦੇ ਹੋ ਕਿ ਰੋਟੀਆਂ ਜਿਹੜੀਆਂ ਟਾਈਮ ਨਾਲ ਬਣਾ ਲਏ ਤੇ ਖਾਣਾ ਬਣਾ ਲਏ।
ਅੱਜ ਅਸੀਂ ਅੱਜ ਅਸੀਂ ਨਾ ਡਰ ਦੇ ਸਾਏ ਵਿੱਚ ਜੀ ਰਹੇ ਹਾਂ ਕਿ ਕਦੋਂ ਇਹ ਹੋ ਜਾਵੇ, ਕਿਉਂਕਿ ਹਿੰਦੁਸਤਾਨ ਜਿਸ ਤਰ੍ਹਾਂ ਖਬਰਾਂ ਆ ਰਹੀਆਂ ਨੇ ਕਿ ਹਿੰਦੁਸਤਾਨ ਨੇ ਤਾਂ ਆਪਦਾ ਬਦਲਾ ਲੈਣਾ ਹੈ, ਪਾਕਿਸਤਾਨ ਤਿਆਰੀ ਕਰੀ ਬੈਠਾ ਹੈ, ਅਤੇ ਜਦੋਂ ਦੋ ਪੇੜ ਪੁੜ ਚੱਲਦੇ ਨੇ ਚੱਕੀ ਦੇ ਤੇ ਦਾਣੇ ਪਿਸਦੇ ਨੇ। ਅਸੀਂ ਤੇ ਬਿਲਕੁਲ ਪੁੜ ਦੇ ਵਿੱਚ ਆਲੇ ਬੈਠੇ, ਬਿਲਕੁਲ ਬਾਰਡਰ ਤੇ। ਮੌਤ ਜਿਹੜੇ ਕੰਧੀ ਉੱਪਰ ਰਖੜਾ ਕਿਚਰਕ ਬੰਨੇ ਤੀਰ ਵਾਲੀ ਗੱਲ ਹੈ ਸਾਡੀ ਤੇ। ਹਾਂਜੀ, ਕੀ ਪਤਾ ਕਦੋਂ ਮੌਤ ਆ ਜਾਣੀ ਤੇ ਕਦੋਂ ਜੰਗ ਲੱਗਣੀ ਹੈ, ਸਾਨੂੰ ਪੈਣਾ ਪੈਣਾ। ਹਾਂਜੀ।
ਪਰ ਤੁਹਾਡਾ ਦਿਲ ਕੀ ਕਹਿੰਦਾ ਹੈਗਾ, ਜਿਸ ਤਰ੍ਹਾਂ ਦੇ ਨਾਲ ਪਹਿਲਗਾਮ ਦੇ ਵਿੱਚ ਹੋਇਆ, ਛੱਬੀ ਜਿਹੜੇ ਨਿਰਦੋਸ਼ ਜਿਹੜੇ ਵਿਅਕਤੀ ਸੀ ਉਹਨਾਂ ਨੂੰ ਕਤਲ ਕਰ ਦਿੱਤਾ ਜਾਂਦਾ ਹੈਗਾ ਅੱਤਵਾਦੀਆਂ ਵੱਲੋਂ, ਜਿਹੜੀ ਕਿ ਸ਼ੈ ਜਿਹੜੀ ਹੈਗੀ ਪਾਕਿਸਤਾਨ ਦੀ ਹੈ, ਤੇ ਇਸ ਤਰ੍ਹਾਂ ਦੇ ਨਾਲ ਕਿ ਹਿੰਦੁਸਤਾਨ ਕਹਿੰਦਾ ਕਿ ਅਸੀਂ ਬਦਲਾ ਲਵਾਂਗੇ, ਤਾਂ ਹੀ ਜਾ ਕੇ ਜਿਹੜਾ ਹੈਗਾ ਉਸ ਜਿਹੜਾ ਉਹਨਾਂ ਨੇ ਕਤਲ ਕੀਤੇ ਉਹਦਾ ਬਦਲਾ ਲਿਆ ਜਾਊਗਾ?
ਦੇਖੋ ਜੀ, ਕਤਲ ਕਿਸੇ ਦਾ ਵੀ ਹੈ, ਕਿਤੇ ਵੀ ਹੈ, ਮਾੜਾ ਹੈ। ਤੇ ਜੇਕਰ ਉਹਨਾਂ ਨੇ ਕਤਲ ਕੀਤਾ ਹੈ ਤੇ ਕੁਦਰਤੀ ਹੈ ਵੀ ਸਾਡਾ ਦਿਲ ਤਾਂ ਕਰਦਾ ਵੀ ਉਹਨਾਂ ਦੇ ਬਰਾਬਰ ਉਹਨਾਂ ਦਾ ਬਦਲਾ ਲਿਆ ਜਾਵੇ, ਪਰ ਹੁਣ ਇਹ ਕੰਮ ਜਿਹੜਾ ਹੈ ਨਾ ਸਰਕਾਰਾਂ ਨੇ ਕਰਨਾ ਹੈ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦਾ ਬਦਲਾ ਲਿਆ ਜਾਵੇ ਤੇ ਇਹ ਜਿਹੜਾ ਬੇਸ਼ੱਕ ਦੀ ਸਾਨੂੰ ਤਾਂ ਨੁਕਸਾਨ ਹੋਏਗਾ ਸਭ ਤੋਂ ਪਹਿਲੇ, ਪਰ ਬਦਲਾ ਲੈਣਾ ਚਾਹੀਦਾ ਤਾਂ ਜੋ ਇਹ ਰੋਜ਼-ਰੋਜ਼ ਦਾ ਜਿਹੜਾ ਹੈ ਨਾ ਇਹ ਝਗੜਾ, ਇਹ ਇੱਧਰ ਮਾਰਦੇ ਤੋਂ ਚਾਰ ਉੱਧਰ ਮਾਰਤੇ ਤੋਂ, ਇਹ ਖਤਮ ਹੋ ਜਾਏ, ਪੱਕੀ ਤੌਰ ਤੇ ਖਤਮ ਹੋ ਜਾਏ। ਹਾਂਜੀ।
ਸੋ ਅਸੀਂ PakkaChisti ਦੇ ਵਿੱਚ ਹੈਗੇ, ਕਈ ਲੋਕਾਂ ਦੇ ਨਾਲ ਜਿਹੜੀ ਗੱਲ ਹੋਈ ਹੈਗੀ, ਇਹ ਬਜ਼ੁਰਗ ਹੈਗੇ ਜਿਹੜੇ ਪੈਂਹਠ ਦੀ ਇਹਨਾਂ ਨੇ ਜੰਗ ਜਿਹੜੀ ਦੇਖੀ ਹੈਗੀ, ਇਕਹੱਤਰ ਦੀ ਜੰਗ ਦੇਖੀ ਹੈਗੀ, ਕਾਰਗਿਲ ਯੁੱਧ ਇਹਨਾਂ ਨੇ ਆਪਣੀ ਅੱਖਾਂ ਦੇ ਨਾਲ ਦੇਖਿਆ ਹੈਗਾ। ਉਸ ਤਰ੍ਹਾਂ ਦੇ ਜਿਹੜੇ ਉਸ ਵੇਲੇ ਦੇ ਜਿਹੜੇ ਹਾਲਾਤ ਸੀ, ਕਹਿੰਦੇ ਹੈਗੇ ਕਿ ਬਹੁਤ ਮਾੜੇ ਸੀ, ਲੇਕਿਨ ਅੱਜ ਜਿਸ ਤਰ੍ਹਾਂ ਦੇ ਨਾਲ ਜਿਹੜਾ ਪਾਕਿਸਤਾਨ ਵੱਲੋਂ ਜਿਹੜੀ ਪਹਿਲ ਕੀਤੀ ਜਾਂਦੀ ਹੈ, ਹਰ ਵਾਰੀ ਜਿਹੜੀ ਪਹਿਲ ਕੀਤੀ ਗਈ ਹੈ ਪਹਿਲਗਾਮ ਦੇ ਵਿੱਚ, ਜਿਸ ਤਰ੍ਹਾਂ ਦੇ ਨਾਲ ਨਿਰਦੋਸ਼ ਜਿਹੜੇ ਵਿਅਕਤੀ ਸੀਗੇ, ਸੈਲਾਨੀ ਸੀਗੇ, ਉਹਨਾਂ ਦਾ ਜਿਹੜਾ ਕਤਲ ਕੀਤਾ ਗਿਆ, ਤਾਂ ਬਦਲਾ ਜਿਹੜਾ ਹੈਗਾ ਜ਼ਰੂਰ ਲੈਣਾ ਬਣਦਾ ਹੈਗਾ, ਚਾਹੇ ਨੁਕਸਾਨ ਜਿਹੜਾ ਹੈਗਾ ਉਹਨਾਂ ਦਾ ਹੋਵੇ। ਅਵਤਾਰ ਗਿੱਲ, PTC News, ਪਿੰਡ PakkaChisti, Fazilka.